ਪਾਰਟੀ ਜਿੰਦਾਬਾਦ, ਸਤੀਸ਼ ਨਾਰ ਜਿੰਦਾਬਾਦ, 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 ਭਾਰਤੀ ਆਮ ਜਨਤਾ ਪਾਰਟੀ ਜਿੰਦਾਬਾਦ, ਲੱਕੀ ਮੁਰਦਾਬਾਦ।
ਜ਼ਿਆਦਾ ਲੋੜ ਆ, ਇਹਨਾਂ ਦੇ ਨਿਆਣਿਆਂ ਨੂੰ ਲੋੜ ਆ ਪੈਸੇ ਦੀ।
ਹੂੰ ਹੂੰ
ਇਸ ਕਰਕੇ ਇਹਨਾਂ ਨੇ ਇੱਕ ਮਜਬੂਰੀ ਦੇ ਵਿੱਚ ਉਹਨਾਂ ਨੇ ਉਹਨਾਂ ਤੋਂ ਮੰਗਿਆ ਵਾ, ਜੋ ਕਿ ਇਹਨਾਂ ਨੂੰ ਨਹੀਂ ਮਿਲਿਆ ਤੇ ਇਨਸਾਫ ਵੀ ਨਹੀਂ ਮਿਲਿਆ, ਜਿਹਦੇ ਕਰਕੇ ਇਕੱਠ ਇਕੱਠਾ ਕਰਨਾ ਪਿਆ। ਤੇ ਜੇ ਇਨਸਾਫ ਸਰਕਾਰ ਵੱਲੋਂ ਹੀ ਮਿਲ ਜਾਂਦਾ, ਸ਼ਾਇਦ ਇਹ ਚੀਜ਼ ਦੀ ਨੌਬਤ ਆਉਂਦੀ ਨਾ, ਜਾਂ ਤਾਂ ਇਹ ਵਿਸ਼ਵਾਸ ਕਰਦੇ ਨਾ। ਅੱਜ ਅਨੂ ਸ਼ਰਮਾ।
ਤੁਹਾਡਾ ਠੀਕ ਹੈ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਇਸ ਟਾਈਮ ਧਾਰੀਵਾਲ ਬੇਟ ਦੀ ਇਹਨਾਂ ਦੀ ਗੁਆਂਢੀ ਆ। ਮੈਂ ਵੀ ਜਿੱਦਾਂ ਉਹ ਗੁਆਂਢੀ, ਮੈਂ ਵੀ ਇਹਨਾਂ ਦੀ ਗੁਆਂਢੀ ਆ।
ਇਹ ਜੋ ਧਰਨਾ ਲਾਇਆ ਕਿ ਇਹਨਾਂ ਦਾ ਕਹਿਣਾ ਕਿ ਲੱਕੀ ਜਿਹੜਾ ਗੁਆਂਢੀ ਆ, ਇਹਨਾਂ ਦਾ ਗਹਿਣਾ ਚਾਰ ਤੋਲੇ ਰੱਖਿਆ, ਕਿੰਨੀ ਕੁ ਸੱਚਾਈ ਆ?
ਜੀ, ਮੈਨੂੰ ਤਾਂ ਲੱਗਦਾ ਪੂਰੀ ਤੌਰ ਤੇ ਸੱਚਾਈ ਹੈ, ਕਿਉਂਕਿ ਮੇਰਾ ਦੋ ਹਜ਼ਾਰ ਅਠਾਰਾਂ ਚ ਵਿਆਹ ਹੈ, ਲੇਕਿਨ ਉਦੋਂ ਤੋਂ ਹੀ ਮੈਂ ਭਾਬੀ ਤੋਂ ਸੁਣਦੀ ਆ ਰਹੀ ਹੈ ਕਿ ਮੇਰੇ ਕੋਲ ਗਹਿਣਾ ਬਹੁਤ ਸੀ, ਤੈਨੂੰ ਮੈਂ ਕੁਝ ਦੇ ਨਹੀਂ ਪਾਈ ਅਨੂ, ਮੇਰੇ ਕੋਲ ਗਹਿਣਾ ਬਹੁਤ ਸੀ ਪੁੱਤ, ਜਿਸ ਦਿਨ ਮੇਰਾ ਗਹਿਣਾ ਆ ਗਿਆ ਮੈਂ ਤੈਨੂੰ ਜ਼ਰੂਰ ਕੁਝ ਨਾ ਕੁਝ ਦਊਂਗੀ, ਕਿ ਮੇਰਾ ਸਾਰਾ ਹੀ ਇਹ ਖਾ ਗਏ, ਇਦਾਂ ਕਹਿੰਦੇ ਹੁੰਦੇ ਸੀਗੇ ਮੈਨੂੰ।
ਹੂੰ ਹੂੰ
ਬਟ ਹੁਣ ਜਿੱਦਾਂ ਮੈਨੂੰ ਜਿੰਨਾ ਟਾਈਮ ਪੰਜ ਸਾਲ ਹੋ ਗਏ ਮੈਨੂੰ ਇਹਨਾਂ ਨਾਲ ਰਹਿੰਦੇ ਆ, ਮੈਨੂੰ ਕਾਫੀ ਕੁਝ ਇਹਨਾਂ ਦਾ ਪਤਾ ਲੱਗਾ ਕਿ ਵਾਕਈ ਖਾਧਾ ਹੀ ਹੋਊਗਾ ਗਹਿਣਾ, ਕਿ ਜੋ ਇਹ ਇਦਾਂ ਦੇ ਹੈ ਨਹੀਂਗੇ।
ਹੂੰ
ਇਹ ਜਦੋਂ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਪਹਿਲਾਂ ਉਹਨਾਂ ਦੀ ਮਦਦ ਕਰਨ ਲਈ ਅੱਗੇ ਆ ਜਾਂਦੇ ਆ।
ਹੂੰ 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 ਠੀਕ ਹੈ ਜੀ। ਹਾਂਜੀ, ਕੀ ਨਾਂ ਤੁਹਾਡਾ ਮਾਤਾ ਜੀ?
ਮੇਰਾ ਨਾਂ ਸ਼ਾਰਦਾ ਰਾਣੀ ਆ। ਇਹ ਜਦੋਂ ਇਹਦਾ ਗਹਿਣਾ ਲਿਆ, ਮੈਂ ਇਹਦੇ ਕੋਲ ਮੰਗਿਆ ਜ਼ਰੂਰ ਸੀ, ਕਿਉਂਕਿ ਮੇਰਾ ਦੋਤਾ ਬਿਮਾਰ ਸੀ।
ਅੱਛਾ ਜੀ।
ਮੈਂ ਕਿਹਾ ਅਹ ਸੰਦੀਪ, ਮੇਰਾ ਟਾਈਮ ਸਾਰਨ ਲਈ ਮੈਨੂੰ ਦੇ ਦੇ, ਫਿਰ ਮੈਂ ਤੈਨੂੰ ਦੇ ਦੂੰਗੀ।
ਹਾਂ, ਬਿਲਕੁਲ।
ਇਹਨੇ ਕਿਹਾ ਵੀ ਮੇਰਾ ਲੱਕੀ ਨੇ ਲੈ ਲਿਆ ਵਾ ਚਾਚੀ, ਜਦੋਂ ਇਹ ਦਊਗਾ ਭੈਣ ਜੀ ਉਦੋਂ ਮੈਂ ਤੁਹਾਨੂੰ ਦੇ ਦੂੰਗੀ।
ਹਾਂ,
ਇਹ ਮੁੜ ਕੇ ਨਹੀਂ ਮਿਲਿਆ ਇਹਨੂੰ, ਇਹ ਮੁੜ ਕੇ ਰੋਂਦੀ ਰਹੀ ਆ।
ਅੱਛਾ,
ਮੈਂ ਕਿਹਾ ਸੰਦੀਪ ਮਿਲਿਆ ਕਿ ਨਹੀਂ ਮਿਲਿਆ, ਅਸੀਂ ਆਪਣਾ ਟਾਈਮ ਸਾਰਨਾ। ਇਹਨੇ ਕਿਹਾ ਵੀ ਮੈਨੂੰ ਨਹੀਂ ਮਿਲਿਆ ਗਹਿਣਾ ਅਜੇ ਤੱਕ ਨਹੀਂ ਮਿਲਿਆ।
ਇਹ ਲੱਕੀ ਇਹਨਾਂ ਦਾ ਗੁਆਂਢੀ ਹੈ ਕਿ ਰਿਸ਼ਤੇਦਾਰ ਆ?
ਨਹੀਂ, ਗੁਆਂਢੀ ਆ ਜੀ,
ਗੁਆਂਢੀ ਆ। ਤੇ ਕਿੰਨੇ ਕੁ ਸਾਲ ਹੋ ਗਏ ਲੱਕੀ ਨੇ ਜਿਹੜਾ ਗਹਿਣਾ ਰੱਖਿਆ ਇਹਨਾਂ ਦੇ?
ਕਿਉਂਕਿ ਮੈਂ ਇਹਦੇ ਕੋ ਦਸ ਚ ਮੰਗਿਆ, ਦਸ ਚ ਮੇਰਾ ਦੋਤਾ ਬਿਮਾਰ।
ਜਾਣੀ ਕਿ ਚੌਦਾਂ ਕੁ ਸਾਲ ਹੋ ਗਏ ਆ।
ਹਾਂ, ਤੇ ਇਹ ਇਹਦੇ ਕੋ ਨਹੀਂ, ਇਹਨੂੰ ਨਹੀਂ ਮਿਲਿਆ।
ਠੀਕ ਹੈ ਜੀ।
ਇਹ ਜੋ ਸੱਚੀ ਸੱਚੀ, ਇਹ ਝੂਠੀ ਨਹੀਂ ਹੈਗੀ, ਜੋ ਮਰਜ਼ੀ ਹੋਵੇ ਇਹ ਝੂਠ ਨਹੀਂ ਬੋਲਦੀ, ਕਿਉਂਕਿ ਸਾਰੀ ਦੁਨੀਆ ਨੂੰ ਕਹਿ ਸਕਦੀ, ਸਾਡੇ ਬੱਚੇ ਬਾਹਰੋਂ ਆਏ ਆ, ਉਹਨਾਂ ਤੇ ਵੀ ਇਲਜ਼ਾਮ ਲਾ ਸਕਦੀ ਸੀ, ਪਰ ਇਹਨੇ ਨਹੀਂ ਲਾਇਆ।
ਤੁਹਾਡੇ ਕਹਿਣ ਦਾ ਭਾਵ ਆ ਕਿ ਸੰਦੀਪ ਬਿਲਕੁਲ ਸੱਚੀ ਸਹੀ ਗੱਲ ਕਰ। ਠੀਕ ਹੈ, ਠੀਕ ਹੈ ਜੀ।
ਇਹ ਸਭ- ਕਰਨ ਨੂੰ ਸਭ ਕੁਝ ਕਰ ਸਕਦੀ ਸੀ, ਪਰ ਨਹੀਂ ਕੀਤਾ।
ਹੂੰ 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 ਚਲੋ
ਇਹ ਸੱਚੀ ਆ, ਕਿਉਂਕਿ ਇਹਦੇ ਕੋਲ ਗਹਿਣਾ ਬਹੁਤ ਸੀ, ਇਹ ਨਹੀਂ ਇੱਕ ਨੂੰ ਹੀ ਦਿੱਤਾ, ਇਹਨੇ ਬੜਿਆਂ ਨੂੰ ਵੀ ਵੰਡ- ਸਾਰਾ ਹੀ ਗਹਿਣਾ ਇਹਨੇ ਵੰਡ ਦਿੱਤਾ।
ਠੀਕ ਹੈ, ਠੀਕ
ਇਹਦੇ ਘਰ ਛੱਲਾ ਵੀ ਨਹੀਂ ਪਾਉਣ ਨੂੰ ਰਿਹਾ।
ਠੀਕ ਹੈ। ਹਾਂਜੀ, ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਸੰਦੀਪ ਕੌਰ ਹੈ ਜੀ। ਜੈ ਭੀਮ ਜੈ ਭਾਰਤ ਆਖਦੀ ਹਾਂ ਮੈਂ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ? ਕਿਹੜਾ ਪਿੰਡ ਆ, ਜ਼ਿਲ੍ਹਾ ਕਿਹੜਾ ਤੁਹਾਡਾ?
ਮੈਂ ਧਾਲੀਵਾਲ ਬੇਟ, ਕਪੂਰਥਲਾ ਜੀ।
ਹਾਂਜੀ, ਅੱਜ ਤੁਸੀਂ ਇੱਕ ਘਰ ਦੇ ਬਾਹਰ ਧਰਨਾ ਲਾ ਕੇ ਬੈਠੇ ਹੋ ਬੀਬੀਆਂ ਨਾਲ, ਕੀ ਕਾਰਨ ਆ?
ਕੀ ਕਾਰਨ ਇਹ ਹੈ ਜੀ, ਅੱਜ ਤੋਂ ਦ- ਦੋ ਹਜ਼ਾਰ ਦਸ ਦੀ ਗੱਲ ਆ। ਆ ਗਵਾਂਢੀ ਮੇਰਾ, ਉਹਦਾ ਘਰ ਆ, ਬਲਜੀਤ ਸਿੰਘ ਲੱਕੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਸਨ of Surinder Singh Shind, ਉਹਦਾ ਬੇਟਾ ਜੀ।
ਠੀਕ ਹੈ ਜੀ। ਠੀਕ ਹੈ।
ਇਹਨਾਂ ਨੇ ਮੇਰੇ ਤੋਂ ਬਾਹਰ ਜਾਣ ਵਾਸਤੇ ਇੱਕ ਹਾਰ ਤੇ ਇੱਕ ਜੈਂਟਸ ਮੁੰਦੀ ਲਈ ਸੀ, ਜੋ ਕਿ ਚਾਰ ਤੋਲੇ ਸੋਨਾ ਆ ਮੇਰਾ।
ਠੀਕ ਹੈ ਜੀ।
ਇਹ ਮੈਂ ਜਦੋਂ ਵੀ ਇਹ ਪਹਿਲਾਂ ਜਾਰਜੀਆ ਗਿਆ, ਜਦੋਂ ਉੱਥੋਂ ਆਇਆ ਫਿਰ ਇਹਨੂੰ ਮੈਂ ਪੁੱਛਿਆ, ਅੱਜ ਦਿਨਾ ਕੱਲ ਦਿਨਾ, ਫਿਰ ਇਹ ਜਾਪਾਨ ਚਲ ਗਿਆ।
ਹੂੰ ਹੂੰ
ਜਾਪਾਨ ਤੋਂ ਆਇਆ, ਅੱਜ ਦਿਨਾ ਕੱਲ ਦਿਨਾ, ਬਾਹਰ ਵਿੱਚ ਇਹ ਇੱਥੋਂ ਪੁਰਤਗਾਲ ਚਲ ਗਏ, ਜਰਮਨ ਚਲ ਗਏ, ਜਰਮਨ ਤੋਂ ਪੁਰਤਗਾਲ ਚਲ ਗਏ, ਪੁਰਤਗਾਲ ਪੱਕੇ ਹੋ ਕੇ ਜਰਮਨ ਗਏ, ਫਿਰ ਇਹ ਇੰਡੀਆ ਆਏ ਆ।
ਹੂੰ ਹੂੰ
ਆਉਣ ਤੋਂ ਬਾਅਦ ਹੁਣ ਜਦੋਂ ਵੀ ਇਹਨੂੰ ਮੈਂ ਘੱਟੋ ਘੱਟ ਮੈਨੂੰ ਦਸ ਦਿਨ ਹੋ ਗਏ ਆ ਜੀ, ਅੱਜ ਮੈਂ ਇਹਨੂੰ ਆਵਾਜ਼ਾਂ ਮਾਰਦੀ, ਕਦੀ ਕਿਤੇ ਇਹਨੂੰ ਆਵਾਜ਼ ਮਾਰਦੀ ਆ ਵੀ ਮੈਨੂੰ ਵੀ ਮੇਰਾ ਜੋ ਵੀ ਮੇਰਾ ਸਮਾਨ ਆ ਬਣਾ ਵਾਪਸ ਦੇ, ਮੈਨੂੰ ਬਣਾ ਕੇ ਦੇ, ਮੈਨੂੰ ਲੋੜ ਆ, ਠੀਕ ਹੈ, ਮੇਰੇ ਵੀ ਬੱਚੇ ਬਰਾਬਰ ਦੇ ਹੋਏ ਆ।
ਹਾਂਜੀ। ਸਮਾਨ ਵਾਪਸ ਕਰ। ਹੂੰ ਤੇ ਕੀ ਕਹਿੰਦੇ ਆ ਫਿਰ?
ਤੇ ਇਹ ਜਿੱਦਾਂ ਮਤਲਬ ਕਿ ਇਹਨਾਂ ਨੇ ਇਹਨੇ ਮੈਨੂੰ ਇਹੀ ਜਵਾਬ ਦਿੱਤਾ, ਤੇਰਾ ਨੰਬਰ ਹੈ ਨਹੀਂ, ਕਰ ਦੂੰਗਾ ਮੈਂ ਕਰ ਦੂੰਗਾ।
ਹੂੰ
ਫਿਰ ਕਿਸੇ ਬੰਦੇ ਨੂੰ ਮੈਂ ਸੁਨੇਹਾ ਭੇਜਿਆ, ਇਹਨੇ ਉਸ ਬੰਦੇ ਨੂੰ ਕਿਹਾ, ਕਹਿੰਦਾ ਮੈਂ ਤਿੰਨ ਚਾਰ ਹਜ਼ਾਰ ਰੁਪਈਆ ਦੇ ਸਕਦਾ।
ਹੂੰ
ਬਾਅਦ ਵਿੱਚ ਅੱਕ ਕੇ ਮੈਂ ਇਹਦੀ ਜਨਾਨੀ ਨੂੰ ਸੱਦਿਆ ਆਪਣੇ ਘਰ, ਉਹਨੂੰ ਸੱਦਿਆ, ਨਾਲ ਹੀ ਉਹਨੇ ਇਹਨੂੰ ਬੁਲਾਇਆ, ਦੋਨੇ ਜੀ ਮੇਰੇ ਘਰ ਆਣ ਕੇ ਮੰਨੇ ਆ।
ਹੂੰ
ਉਹ ਕਹਿੰਦੀ ਮੈਨੂੰ ਪਤਾ ਆ ਦੋ ਹਜ਼ਾਰ ਦਸ ਚ ਇਹਨੇ ਲਿਆ ਆ, ਤੇ ਕਹਿੰਦੀ ਜੋ ਵੀ ਆ ਮੇਰਾ ਮੇਰੇ ਬੱਚਿਆਂ ਦੀ ਸਹੁੰ ਨਾ ਖਾਵੇ, ਇਸ ਬੰਦੇ ਤੋਂ ਜੋ ਵੀ ਇਹ ਤੋਂ ਲਓ, ਇਹ ਇਹਨੇ ਲਿਆ ਤੇਰਾ ਸਮਾਨ, ਇਹ ਤੈਨੂੰ ਦੇਵੇ।
ਹੂੰ ਹੂੰ
ਠੀਕ ਹੈ ਜੀ। ਬਾਅਦ ਵਿੱਚ ਮੰਨ ਕੇ ਮੈਨੂੰ ਕਹਿੰਦਾ ਮੈਂ ਦਸ ਹਜ਼ਾਰ ਰੁਪਈਆ ਦੇਊਂਗਾ, ਚਾਰ ਤੋਲੇ ਮੇਰਾ ਸੋਨਾ ਆ, ਮੈਂ ਦਸ ਹਜ਼ਾਰ ਰੁਪਈਆ ਕਿੱਦਾਂ ਲੈ ਲਵਾਂ ਇਹ ਤੋਂ?
ਕੋਈ ਨਕਦ ਵੀ ਆ ਪੈਸੇ ਤੁਹਾਡੇ?
ਨਹੀਂ ਜੀ, ਮੇਰਾ ਸਿਰਫ ਹਾਂਜੀ ਸੋਨਾ ਹੀ ਆ।
ਚਾਰ ਤੋਲੇ ਸੋਨਾ ਹੀ ਆ। ਯਾਨੀ ਕਰੀਬ ਤੁਹਾਡਾ ਸੋਨਾ ਜੇ ਲਾਈਏ ਮੋਟਾ ਮੋਟਾ ਦੋ ਢਾਈ ਲੱਖ ਦਾ ਹੈਗਾ
ਹਾਂਜੀ, ਮੇਰਾ ਦੋ ਲੱਖ ਅੱਸੀ ਹਜ਼ਾਰ ਦਾ ਹੈਗਾ ਸੋਨਾ ਜੀ।
ਸੋਨਾ, ਤੇ ਦਸ ਹਜ਼ਾਰ ਰੁਪਇਆ ਦੇ ਰਿਹਾ।
ਹਾਂਜੀ, ਦਸ ਹਜ਼ਾਰ ਰੁਪਈਆ ਦੇ ਰਿਹਾ। ਤੇ ਫਿਰ ਮੈਂ ਅੱਕ ਕੇ ਜੀ ਮੈਂ ਇਹਨਾਂ ਤੇ ਦਰਖਾਸਤ ਦਿੱਤੀ ਢਲਵਾਂ ਥਾਣੇ ਐਸਐਚਓ ਸਾਹਿਬ ਨੂੰ।
ਇਹ ਕਦੋਂ ਦਿੱਤੀ ਤੁਸੀਂ?
ਹਾਂਜੀ, ਤਿੰਨ ਚਾਰ ਦਿਨ ਹੋ ਗਏ ਆ ਜੀ।
ਇਹ ਕਿੰਨਾ ਚਿਰ ਹੋ ਗਿਆ ਦਿੱਤੀ ਨੂੰ ਦਰਖਾਸਤ? ਤੇ ਕੋਈ ਕਾਰਵਾਈ ਹੋਈ?
ਉਹਨਾਂ ਨੇ ਕਾਰਵਾਈ ਨਹੀਂ, ਐਸਐਚਓ ਸਾਹਿਬ ਕਹਿੰਦੇ ਵੀ ਇਹ ਜਿਹੜੀ ਦਰਖਾਸਤ ਆ ਦੇਣ ਲੈਣ ਦੀ ਆ, ਤੇ ਮੈਂ ਦੇਣ ਦੇਣ ਲੈਣ ਦੀ ਐਸਐਚਓ ਸਾਹਿਬ ਨੇ ਮੁੰਡਿਆਂ ਨੂੰ ਕਿਹਾ, ਵਰਕਰਾਂ ਨੂੰ ਜਿਹੜੇ ਏਐਸਆਈ ਆ ਜਰਮਨ ਸਿੰਘ, ਉਹਨਾਂ ਨੂੰ ਦਿੱਤੀ ਸੀ ਮੇਰੀ ਦਰਖਾਸਤ ਵੀ ਮੈਂ ਤੁਸੀਂ ਇੱਥੇ ਕਾਰਵਾਈ ਕਰੋ, ਉਹਨਾਂ ਨੂੰ ਬੁਲਾਓ।
ਹੂੰ
ਉਹਨਾਂ ਨੇ ਪਹਿਲਾਂ ਤਾਂ ਕਾਰਵਾਈ ਇੱਕ ਦਿਨ ਨਹੀਂ ਕੀਤੀ, ਕੱਲ ਮੈਂ ਫੇਰ ਦੁਬਾਰਾ ਐਸਐਚਓ ਸਾਹਿਬ ਨੂੰ ਮਿਲੀ ਤੇ ਉਹਨਾਂ ਨੇ ਫਿਰ ਜਾ ਕੇ ਜਿੱਦਾਂ ਉਹ ਜਰਮਨ ਨੂੰ ਫੇਰ ਕਿਹਾ, ਉਹ ਸਰ ਨੇ ਜਿੱਦਾਂ ਇਹਨਾਂ ਨੂੰ ਬੁਲਾਇਆ, ਦਸ ਵਜੇ ਦਾ ਟਾਈਮ ਦਿੱਤਾ ਸੀ ਇਹਨਾਂ ਨੇ, ਦਸ ਵਜੇ ਦਾ ਟਾਈਮ ਦੇ ਕੇ ਬਾਅਦ ਵਿੱਚ ਮੈਨੂੰ ਅੱਜ ਸਵੇਰ ਦੇ ਸਰਪੰਚ ਸਾਹਿਬ ਦੇ ਫੋਨ ਆਏ।
ਠੀਕ ਹੈ। ਹੂੰ ਹੂੰ ਹੂੰ
ਉਹਨਾਂ ਨੇ ਐਸ ਜਿੱਦਾਂ ਚੌਂਕੀਦਾਰ ਨੂੰ ਭੇਜਿਆ ਤੇ ਮੈਨੂੰ ਉੱਥੇ ਬੁਲਾਇਆ ਖੂਹ ਤੇ ਆਪਣੇ।
ਠੀਕ ਹੈ ਜੀ।
ਜਦੋਂ ਮੈਂ ਸਰ ਖੂਹ ਤੇ ਗਈ ਤੇ ਗੱਲ ਹੋਈ, ਕੀ ਗੱਲ ਹੋਈ ਆ, ਮੈਂ ਦੱਸਿਆ ਵੀ ਆਹ ਗੱਲ ਹੋਈ ਆ।
ਹੂੰ
ਕਿ ਕਹਿੰਦਾ ਕਿਹੜਾ ਸੋਨਾ ਕਿਹੜਾ, ਜਿੱਦਾਂ ਜੀ ਉੱਥੇ ਜਾ ਕੇ ਇਹ ਮੁੱਕਰ ਗਿਆ ਬੰਦਾ।
ਹੂੰ ਹੂੰ
ਠੀਕ ਆ, ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਚੱਲ ਜੇ ਤੂੰ ਮੁੱਕਰਨਾ ਹੀ ਆ, ਮੇਰੇ ਦੋ ਬੱਚੇ ਆ, ਮੈਂ ਦੋ ਬੱਚੇ ਆਪਣੇ ਨਿਭਾ ਲੈਨੀ ਆ, ਤੂੰ ਆਪਣਾ ਇੱਕ ਮੁੰਡਾ ਨਿਭਾ।
ਹੂੰ
ਆਪਾਂ ਬਾਬੇ ਕਹਿੰਦੇ ਅਸੀਂ ਬਾਬੇ ਸਾਹਿਬ ਦਿੱਤੇ ਨੂੰ ਮੰਨਦੇ ਆ, ਜੋ ਕਿ ਪੱਡੇ ਸਾਡੇ ਗੁਰਦੁਆਰਾ ਆ ਬਾਬਾ ਜੀ ਦਾ।
ਠੀਕ ਹੈ ਜੀ।
ਮੈਂ ਕਿਹਾ ਮੈਂ ਵੀ ਬਾਬੇ ਸਾਹਿਬ ਦਿੱਤੇ ਨੂੰ ਮੰਨਦੀ ਆ, ਤੂੰ ਆਪਣਾ ਮੁੰਡਾ ਲੈ ਲੈ, ਮੈਂ ਆਪਣੇ ਬੱਚੇ ਲੈ ਲੈਨੀ ਆ।
ਹੂੰ।
ਤੇ ਉੱਥੇ ਜਾ ਕੇ ਕਸਮ ਕਹਿੰਦਾ ਮੈਂ ਬਾਹਰੋਂ ਆਇਆ, ਤੂੰ ਤਾਂ ਮੁੱਦਾ ਚੱਕਿਆ ਵੀ ਮੈਂ ਤੋਂ ਪੈਸੇ ਲਵਾਂ।
ਹੂੰ ਹੂੰ
ਜੇ ਮੈਂ ਦਿੱਤੇ ਆ ਤਾਂ ਮੈਂ ਮੰਗਦੀ ਆ। ਮੈਂ ਕੋਈ ਕਿਸੇ ਤੋਂ, ਬਾਹਰੋਂ ਸਾਰੀ ਦੁਨੀਆ ਆਉਂਦੀ ਆ, ਮੇਰੇ ਵੀ ਘਰ ਦੇ ਬਾਹਰ ਗਏ ਹੋਏ ਆ, ਮੈਂ ਬੇਵਕੂਫ ਤਾਂ ਹੈ ਨਹੀਂ ਜਿਹੜੀ ਇਹ ਤੋਂ ਮੈਂ ਪੈਸੇ ਮੰਗੇ।
ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਤੁਸੀਂ ਸੋਨਾ ਦਿੱਤਾ ਇਹਨਾਂ ਨੂੰ?
ਇਹਨਾਂ ਦਾ ਮੇਰੇ ਕੋਲ ਪ੍ਰੂਫ ਹੈਗਾ। ਜਿੱਦਾਂ ਮੈਂ ਜਦੋਂ ਮੈਂ ਸੋਨਾ ਦਿੱਤਾ, ਉਦੋਂ ਬਾਅਦ ਚ ਮੈਂ ਮੰਗਦੀ ਸੀਗੀ।
ਹੂੰ ਹੂੰ
ਜਦੋਂ ਦਿੱਤਾ ਉਦੋਂ ਨਹੀਂ, ਜਦੋਂ ਇਹ ਪਾ ਕੇ ਗਿਆ ਨਾ ਮੁੰਦੀ, ਤੇ ਉੱਥੇ ਰਣਜੀਤ ਸਿੰਘ ਮੁੰਡਾ ਹੈ ਜਿਹੜਾ ਇਸ ਟਾਈਮ ਇਟਲੀ ਜਰਮਨ ਦੇ ਵਿੱਚ ਆ, ਉਸ ਮੁੰਡੇ ਨੂੰ ਵੀ ਇਹਨੇ ਜਾ ਕੇ ਕਿਹਾ, ਕਹਿੰਦਾ ਮੈਨੂੰ ਮੁੰਦੀ ਦਿੱਤੀ ਆ ਮੇਰੀ ਮਾਂ ਦਾ ਇਲਾਜ ਕਰਾਉਣ ਵਾਸਤੇ।
ਹਾਂਜੀ, ਠੀਕ ਠੀਕ।
ਠੀਕ ਹੈ ਜੀ, ਉਹ ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ ਆ। ਦੂਸਰਾ ਨੰਬਰ, ਇਹ ਆਂਟੀ ਹੁਣਾਂ ਦੇ ਕੋਲ ਮੈਂ ਜਾ ਕੇ ਰੋਂਦੀ ਹੁੰਦੀ ਸੀ, ਮੇਰਾ ਗਹਿਣਾ ਲੈ ਲਿਆ, ਆਪ ਬਾਹਰ ਚਲ ਗਿਆ, ਮੈਨੂੰ ਮੇਰਾ ਗਹਿਣਾ ਨਹੀਂ ਵਾਪਸ ਕਰਦਾ।
ਹੂੰ ਹੂੰ ਹੁਣ ਤੁਹਾਡੀ ਕੀ ਮੰਗ ਆ?
ਮੇਰੀ ਮੰਗ ਇਹ ਆ ਜੀ, ਮੈਨੂੰ ਪ੍ਰਸ਼ਾਸਨ ਤੋਂ ਕੋਲੋਂ ਵੀ ਇਹੀ ਮੰਗ ਹੈ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਮੇਰਾ ਸੋਨਾ ਮੈਨੂੰ ਦਵਾਇਆ ਜਾਵੇ, ਮੇਰਾ ਗਹਿਣਾ। ਦੂਸਰਾ ਨੰਬਰ, ਬਾਰਾਂ ਤਰੀਕ ਨੂੰ ਇਹਨੇ ਬਾਹਰ ਚਲ ਜਾਣਾ, ਪ੍ਰਸ਼ਾਸਨ ਮੇਰੀ ਕੋਈ ਗੱਲ ਨਹੀਂ ਸੁਣਨ ਡਿਆ। ਮੈਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਆ ਵੀ ਜਦੋਂ ਤੱਕ ਮੇਰਾ ਇਸ ਚੀਜ਼ ਦਾ ਮੈਨੂੰ ਇਨਸਾਫ ਨਹੀਂ ਮਿਲਦਾ, ਅੱਜ ਧਰਨਾ ਇੱਥੇ ਲੱਗਿਆ, ਕੱਲ ਨੂੰ ਥਾਣੇ ਦੇ ਅੱਗੇ ਧਰਨਾ ਲੱਗੂਗਾ। ਮੈਂ ਉਹਨਾਂ ਟਾਈਮ ਭੁੱਖ ਹੜਤਾਲ ਤੇ ਬੈਠੂੰਗੀ ਜਿੰਨਾ ਟਾਈਮ ਮੈਨੂੰ ਇਨਸਾਫ ਨਹੀਂ ਮਿਲਦਾ।